ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Lokhitt Punjab ਤੇ ਤੁਹਾਨੂੰ ਅਸੀਂ ਅਜਿਹੀਆਂ ਖੌਫਨਾਕ ਮੰਜ਼ਰ ਦੀਆਂ ਤਸਵੀਰਾਂ ਦਿਖਾਵਾਂਗੇ, ਤੁਹਾਡੇ ਲੂੰ ਕੰਡੇ ਖੜੇ ਹੋ ਜਾਣਗੇ ਕਿ ਕਿਸ ਤਰੀਕੇ ਦੇ ਨਾਲ ਅਚਾਨਕ ਪੂਰੀ ਧਰਤੀ ਫਟ ਜਾਂਦੀ ਹੈ ਤੇ ਦੇਖਦੇ ਦੇਖਦੇ ਸਾਰਾ ਕੁਝ ਉਸ ਧਰਤੀ ਦੇ ਵਿੱਚ ਸਮਾ ਜਾਂਦਾ ਹੈ। ਦੱਸ ਦਈਏ ਕਿ thailand ਦੀ ਰਾਜਧਾਨੀ bangkok ਦੇ ਵਿੱਚ ਇੱਕ ਅਜਿਹਾ ਖੌਫਨਾਕ ਮੰਜ਼ਰ ਦੇਖਣ ਨੂੰ ਮਿਲਿਆ, ਜਿਸ ਨੂੰ ਦੇਖ ਕੇ ਲੋਕਾਂ ਦੀ ਰੂਹ ਕੰਬ ਗਈ। ਸ਼ਹਿਰ ਦੇ ਇੱਕ ਵਿਅਸਤ ਇਲਾਕੇ ਦੇ ਵਿੱਚ ਇੱਕ ਸੜਕ ਅਚਾਨਕ ਧੱਸ ਗਈ ਅਤੇ ਦੇਖਦੇ ਦੇਖਦੇ ਉੱਤੇ 50 ਮੀਟਰ ਡੂੰਘਾ ਵਿਸ਼ਾਲ ਸਿੰਕ ਹੋਲ ਬਣ ਗਿਆ। ਇਸ ਘਟਨਾ ਦੇ ਵਿੱਚ ਕਈ ਗੱਡੀਆਂ ਤੇ ਬਿਜਲੀ ਦੇ ਖੰਭੇ ਟੋਏ ਦੇ ਵਿੱਚ ਸਮਾ ਗਏ, ਜਿਸ ਨਾਲ ਪੂਰੇ ਇਲਾਕੇ ਦੇ ਵਿੱਚ ਹਫੜਾ ਦਫੜੀ ਦਾ ਮਾਹੌਲ ਪੈਦਾ ਹੋ ਗਿਆ। ਸਕਰੀਨ ਤੇ ਚੱਲ ਰਹੀਆਂ ਤਸਵੀਰਾਂ ਦੇ ਵਿੱਚ ਤੁਸੀਂ ਖੌਫਨਾਕ ਮੰਜ਼ਰ ਸਾਫ਼ ਦੇਖ ਸਕਦੇ ਹੋ। ਇਹ ਘਟਨਾ bangkok ਦੇ ਇਤਿਹਾਸਿਕ ਪੁਰਾਣੇ ਸ਼ਹਿਰ ਦੇ ਵਿੱਚ ਸੈਮਸਨ road ਤੇ ਸਥਿਤ ਵਜ਼ੀਰਾ ਹਸਪਤਾਲ ਦੇ ਠੀਕ ਸਾਹਮਣੇ ਵਾਪਰੀ ਹੈ। ਲਗਭਗ 30 ਗੁਣਾ 30 ਮੀਟਰ ਚੌੜਾ ਤੇ 50 ਮੀਟਰ ਡੂੰਘਾ ਟੋਆ ਅਚਾਨਕ ਬਣ ਗਿਆ, ਜਿਸ ਨੇ ਸੜਕ ਅਤੇ ਫੁੱਟਪਾਥ ਨੂੰ ਨਿਗਲ ਲਿਆ। bangkok ਦੇ ਗਵਰਨਰ ਚਾਟ ਚਾਰਟ ਸਿੰਟੀਪੰਟ ਅਨੁਸਾਰ ਇਸ ਹਾਦਸੇ ਦਾ ਸ਼ੁਰੂਆਤੀ ਕਾਰਨ ਨੇੜੇ ਚੱਲ ਰਿਹਾ ਅੰਡਰਗਰਾਊਂਡ ਰੇਲਵੇ ਸਟੇਸ਼ਨ ਦਾ ਨਿਰਮਾਣ ਕਾਰਜ ਮੰਨਿਆ ਜਾ ਰਿਹਾ ਹੈ। ਜਿਵੇਂ ਹੀ ਸੜਕ ਧਸੀ, ਇਲਾਕੇ ਵਿੱਚ ਹਫੜਾ ਦਫੜੀ ਮਚ ਗਈ। ਸੜਕ ਦੇ ਨਾਲ ਨਾਲ ਬਿਜਲੀ ਦੇ ਖੰਭੇ ਵੀ ਟੋਏ ਦੇ ਵਿੱਚ ਡਿੱਗੇ, ਜਿਸ ਨਾਲ ਖਤਰਨਾਕ ਚੰਗਿਆੜੀਆਂ ਨਿਕਲਣ ਲੱਗੀਆਂ। ਇਲਾਕੇ ਦੀ ਪਾਣੀ ਦੀ ਪਾਈਪਲਾਈਨ ਵੀ ਟੁੱਟ ਗਈ, ਜਿਸ ਨਾਲ ਤੇਜ਼ ਧਾਰ ਦੇ ਵਿੱਚ ਪਾਣੀ ਵਹਿਣ ਲੱਗਿਆ। ਸੜਕ ਤੇ ਮੌਜੂਦ ਲੋਕਾਂ ਨੇ ਆਪਣੀਆਂ ਗੱਡੀਆਂ ਨੂੰ ਤੇਜ਼ੀ ਦੇ ਨਾਲ ਪਿੱਛੇ ਹਟਾਉਣਾ ਸ਼ੁਰੂ ਕਰ ਦਿੱਤਾ। ਹਾਲਾਂਕਿ ਤਿੰਨ ਵਾਹਨ ਇਸ ਦੀ ਲਪੇਟ ਦੇ ਵਿੱਚ ਆ ਗਏ। ਇਸ ਭਿਆਨਕ ਘਟਨਾ ਤੋਂ ਬਾਅਦ ਪ੍ਰਸ਼ਾਸਨ ਨੇ ਤੁਰੰਤ ਸਾਵਧਾਨੀ ਵਾਲੇ ਕਦਮ ਚੁੱਕੇ ਨੇ। ਸਿੰਕ ਹੋਲ ਦੇ ਆਲੇ ਦੁਆਲੇ ਫਲੈਟਾਂ, ਹਸਪਤਾਲ ਤੇ ਕੁਝ ਹਿੱਸੇ ਤੇ police ਸਟੇਸ਼ਨ ਨੂੰ ਤੁਰੰਤ ਖਾਲੀ ਕਰਵਾ ਲਿਆ ਗਿਆ। ਗਨੀਮਤ ਰਹੀ ਕਿ ਇਸ ਹਾਦਸੇ ਵਿੱਚ ਕਿਸੇ ਦੇ ਜ਼ਖਮੀ ਹੋਣ ਦੀ ਖਬਰ ਨਹੀਂ ਆਈ। ਐਮਰਜੈਂਸੀ ਅਤੇ ਇੰਜੀਨੀਅਰਿੰਗ ਦੀਆਂ ਟੀਮਾਂ ਇਸ ਵਿਸ਼ਾਲ ਟੋਏ ਨੂੰ ਭਰਨ ਅਤੇ ਨੁਕਸਾਨ ਨੂੰ ਰੋਕਣ ਲਈ ਜੰਗੀ ਪੱਧਰ ਤੇ ਕੰਮ ਕਰ ਰਹੀਆਂ ਨੇ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Lokhitt Punjab ਤੇ ਤੁਹਾਨੂੰ ਅਸੀਂ ਅਜਿਹੀਆਂ ਖੌਫਨਾਕ ਮੰਜ਼ਰ ਦੀਆਂ ਤਸਵੀਰਾਂ ਦਿਖਾਵਾਂਗੇ, ਤੁਹਾਡੇ ਲੂੰ ਕੰਡੇ ਖੜੇ ਹੋ ਜਾਣਗੇ ਕਿ ਕਿਸ ਤਰੀਕੇ ਦੇ ਨਾਲ ਅਚਾਨਕ ਪੂਰੀ ਧਰਤੀ ਫਟ ਜਾਂਦੀ ਹੈ ਤੇ ਦੇਖਦੇ ਦੇਖਦੇ ਸਾਰਾ ਕੁਝ ਉਸ ਧਰਤੀ ਦੇ ਵਿੱਚ ਸਮਾ ਜਾਂਦਾ ਹੈ। ਦੱਸ ਦਈਏ ਕਿ thailand ਦੀ ਰਾਜਧਾਨੀ bangkok ਦੇ ਵਿੱਚ ਇੱਕ ਅਜਿਹਾ ਖੌਫਨਾਕ ਮੰਜ਼ਰ ਦੇਖਣ ਨੂੰ ਮਿਲਿਆ, ਜਿਸ ਨੂੰ ਦੇਖ ਕੇ ਲੋਕਾਂ ਦੀ ਰੂਹ ਕੰਬ ਗਈ। ਸ਼ਹਿਰ ਦੇ ਇੱਕ ਵਿਅਸਤ ਇਲਾਕੇ ਦੇ ਵਿੱਚ ਇੱਕ ਸੜਕ ਅਚਾਨਕ ਧੱਸ ਗਈ ਅਤੇ ਦੇਖਦੇ ਦੇਖਦੇ ਉੱਤੇ 50 ਮੀਟਰ ਡੂੰਘਾ ਵਿਸ਼ਾਲ ਸਿੰਕ ਹੋਲ ਬਣ ਗਿਆ। ਇਸ ਘਟਨਾ ਦੇ ਵਿੱਚ ਕਈ ਗੱਡੀਆਂ ਤੇ ਬਿਜਲੀ ਦੇ ਖੰਭੇ ਟੋਏ ਦੇ ਵਿੱਚ ਸਮਾ ਗਏ, ਜਿਸ ਨਾਲ ਪੂਰੇ ਇਲਾਕੇ ਦੇ ਵਿੱਚ ਹਫੜਾ ਦਫੜੀ ਦਾ ਮਾਹੌਲ ਪੈਦਾ ਹੋ ਗਿਆ। ਸਕਰੀਨ ਤੇ ਚੱਲ ਰਹੀਆਂ ਤਸਵੀਰਾਂ ਦੇ ਵਿੱਚ ਤੁਸੀਂ ਖੌਫਨਾਕ ਮੰਜ਼ਰ ਸਾਫ਼ ਦੇਖ ਸਕਦੇ ਹੋ। ਇਹ ਘਟਨਾ bangkok ਦੇ ਇਤਿਹਾਸਿਕ ਪੁਰਾਣੇ ਸ਼ਹਿਰ ਦੇ ਵਿੱਚ ਸੈਮਸਨ road ਤੇ ਸਥਿਤ ਵਜ਼ੀਰਾ ਹਸਪਤਾਲ ਦੇ ਠੀਕ ਸਾਹਮਣੇ ਵਾਪਰੀ ਹੈ। ਲਗਭਗ 30 ਗੁਣਾ 30 ਮੀਟਰ ਚੌੜਾ ਤੇ 50 ਮੀਟਰ ਡੂੰਘਾ ਟੋਆ ਅਚਾਨਕ ਬਣ ਗਿਆ, ਜਿਸ ਨੇ ਸੜਕ ਅਤੇ ਫੁੱਟਪਾਥ ਨੂੰ ਨਿਗਲ ਲਿਆ। bangkok ਦੇ ਗਵਰਨਰ ਚਾਟ ਚਾਰਟ ਸਿੰਟੀਪੰਟ ਅਨੁਸਾਰ ਇਸ ਹਾਦਸੇ ਦਾ ਸ਼ੁਰੂਆਤੀ ਕਾਰਨ ਨੇੜੇ ਚੱਲ ਰਿਹਾ ਅੰਡਰਗਰਾਊਂਡ ਰੇਲਵੇ ਸਟੇਸ਼ਨ ਦਾ ਨਿਰਮਾਣ ਕਾਰਜ ਮੰਨਿਆ ਜਾ ਰਿਹਾ ਹੈ। ਜਿਵੇਂ ਹੀ ਸੜਕ ਧਸੀ, ਇਲਾਕੇ ਵਿੱਚ ਹਫੜਾ ਦਫੜੀ ਮਚ ਗਈ। ਸੜਕ ਦੇ ਨਾਲ ਨਾਲ ਬਿਜਲੀ ਦੇ ਖੰਭੇ ਵੀ ਟੋਏ ਦੇ ਵਿੱਚ ਡਿੱਗ ਗਏ, ਜਿਸ ਨਾਲ ਖਤਰਨਾਕ ਚੰਗਿਆੜੀਆਂ ਨਿਕਲਣ ਲੱਗੀਆਂ। ਇਲਾਕੇ ਦੀ ਪਾਣੀ ਦੀ ਪਾਈਪਲਾਈਨ ਵੀ ਟੁੱਟ ਗਈ, ਜਿਸ ਨਾਲ ਤੇਜ਼ ਧਾਰ ਦੇ ਵਿੱਚ ਪਾਣੀ ਵਹਿਣ ਲੱਗਿਆ। ਸੜਕ ਤੇ ਮੌਜੂਦ ਲੋਕਾਂ ਨੇ ਆਪਣੀਆਂ ਗੱਡੀਆਂ ਨੂੰ ਤੇਜ਼ੀ ਦੇ ਨਾਲ ਪਿੱਛੇ ਹਟਾਉਣਾ ਸ਼ੁਰੂ ਕਰ ਦਿੱਤਾ। ਹਾਲਾਂਕਿ ਤਿੰਨ ਵਾਹਨ ਇਸ ਦੀ ਲਪੇਟ ਦੇ ਵਿੱਚ ਆ ਗਏ। ਇਸ ਭਿਆਨਕ ਘਟਨਾ ਤੋਂ ਬਾਅਦ ਪ੍ਰਸ਼ਾਸਨ ਨੇ ਤੁਰੰਤ ਸਾਵਧਾਨੀ ਵਾਲੇ ਕਦਮ ਚੁੱਕੇ ਨੇ। ਸਿੰਕ ਹੋਲ ਦੇ ਆਲੇ ਦੁਆਲੇ ਫਲੈਟਾਂ, ਹਸਪਤਾਲ ਤੇ ਕੁਝ ਹਿੱਸੇ ਤੇ police ਸਟੇਸ਼ਨ ਨੂੰ ਤੁਰੰਤ ਖਾਲੀ ਕਰਵਾ ਲਿਆ ਗਿਆ। ਗਨੀਮਤ ਰਹੀ ਕਿ ਇਸ ਹਾਦਸੇ ਵਿੱਚ ਕਿਸੇ ਜ਼ਖਮੀ ਹੋਣ ਦੀ ਖਬਰ ਨਹੀਂ ਆਈ। ਐਮਰਜੈਂਸੀ ਅਤੇ ਇੰਜੀਨੀਅਰਿੰਗ ਦੀਆਂ ਟੀਮਾਂ ਇਸ ਵਿਸ਼ਾਲ ਟੋਏ ਨੂੰ ਭਰਨ ਅਤੇ ਨੁਕਸਾਨ ਨੂੰ ਰੋਕਣ ਲਈ ਜੰਗੀ ਪੱਧਰ ਤੇ ਕੰਮ ਕਰ ਰਹੀਆਂ ਨੇ।